ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ। ਇਸ ਇਲਾਕੇ ਦੀਆਂ ਕੀ ਸਮੱਸਿਆਵਾਂ ਨੇ, ਕੀ ਲੋਕਾਂ ਦੀਆਂ ਮੰਗਾਂ ਨੇ, ਉਸ ਦੀ ਲੋਕਾਂ ਦੇ ਵਿੱਚ ਚੱਲਦੇ ਹਾਂ। ਤੁਸੀਂ ਕੀ ਉਮੀਦ ਕਰਦੇ ਹੋ?
ਇਹਨਾਂ ਨੇ ਦੇਣਾ ਕਿਸੇ ਨੇ ਕੁਝ ਵੀ ਨਹੀਂ ਹੈ ਜੀ। ਜਿੱਤਣਾ ਕਿਸੇ ਪਾਰਟੀ ਤੋਂ, ਹੋ ਜਾਣਾ ਕਿਸੇ ਪਾਰਟੀ ਮੇਂ ਜਾ ਕੇ, ਇਹ ਕਿਸੇ ਦੇ ਨਹੀਂ ਹੋਏ।
PTC News ਇਸ ਖਾਸ ਪੇਸ਼ਕਸ਼ ਆਵਾਮ ਦੀ ਆਵਾਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ। ਖਾਲਸੇ ਦੀ ਜਨਮ ਭੂਮੀ ਹੋਣ ਕਰਕੇ ਇਹ ਹਲਕਾ ਧਾਰਮਿਕ ਪੱਖੋਂ ਕਾਫੀ ਮਹੱਤਵ ਰੱਖਦਾ ਹੈ, ਜਦਕਿ ਇਤਿਹਾਸਿਕ ਪੱਖ ਦੀ ਗੱਲ ਕਰ ਲਈ ਜਾਵੇ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਦੇ ਨਾਲ ਜੁੜਿਆ ਹੋਣ ਕਾਰਨ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਜਿਹੜੀਆਂ ਯਾਦਗਾਰਾਂ ਨੇ ਉਹ ਇਸ ਹਲਕੇ ਦੇ ਵਿੱਚ ਹੋਣ ਕਾਰਨ ਇਹ ਹਲਕਾ ਇਤਿਹਾਸਿਕ ਪੱਖੋਂ ਵੀ ਕਾਫੀ ਮਹੱਤਵ ਰੱਖਦਾ ਹੈ। ਦੋ ਹਜ਼ਾਰ ਅੱਠ ਦੇ ਵਿੱਚ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਹੋਂਦ ਦੇ ਵਿੱਚ ਆਇਆ, ਜਿਸ ਤੋਂ ਬਾਅਦ ਇੱਥੋਂ ਤਿੰਨ ਵਾਰ ਜਿਹੜੀਆਂ ਚੋਣਾਂ ਹੋਈਆਂ ਤਾਂ ਇਹਨਾਂ ਚੋਣਾਂ ਦੇ ਵਿੱਚ ਪਹਿਲੀ ਵਾਰੀ ਕਾਂਗਰਸ ਦੇ ਜਿਹੜੇ ਰਵਨੀਤ ਸਿੰਘ ਬਿੱਟੂ ਨੇ ਬਾਜੀ ਮਾਰੀ। ਜੇਕਰ ਦੂਸਰੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਥੋਂ ਜਿੱਤ ਕੇ ਦੇਸ਼ ਦੀ ਲੋਕ ਸਭਾ ਦੇ ਵਿੱਚ ਗਏ, ਤਾਂ ਤੀਸਰੀ ਵਾਰ ਚੋਣਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ ਇੱਥੋਂ ਜਿੱਤ ਕੇ ਦੇਸ਼ ਦੀ ਲੋਕ ਸਭਾ ਦੇ ਵਿੱਚ ਜਾ ਕੇ ਗਰਜੇ। ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਵੀ ਇੱਥੇ ਅਕਾਲੀ ਦਲ ਵੱਲੋਂ ਦੁਬਾਰਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਵੱਲੋਂ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਦੇ ਉੱਤੇ ਦਾਅ ਖੇਡਿਆ ਗਿਆ। ਆਮ ਆਦਮੀ ਪਾਰਟੀ ਵੱਲੋਂ ਮਲਵਿੰਦਰ ਸਿੰਘ ਕੰਗ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜਦਕਿ ਭਾਜਪਾ ਵੱਲੋਂ ਅਜੇ ਉਮੀਦਵਾਰ ਐਲਾਨਣਾ ਬਾਕੀ ਹੈ। ਇਸ ਇਲਾਕੇ ਦੀਆਂ ਕੀ ਸਮੱਸਿਆਵਾਂ ਨੇ, ਕੀ ਲੋਕਾਂ ਦੀਆਂ ਮੰਗਾਂ ਨੇ, ਉਸ ਦੀ ਲੋਕਾਂ ਦੇ ਵਿੱਚ ਚੱਲਦੇ ਹਾਂ ਤੇ ਗੱਲ ਕਰਦੇ ਹਾਂ ਲੋਕਾਂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਤੋਂ ਵੀ ਉਹ ਕਿਸ ਤਰ੍ਹਾਂ ਦਾ ਆਪਣਾ ਉਮੀਦਵਾਰ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਦੀਆਂ ਸਰਕਾਰਾਂ ਚਾਹੁੰਦੇ ਨੇ ਤੇ ਕੀ ਨੇ ਉਹਨਾਂ ਦੀਆਂ ਸਮੱਸਿਆ ਸਮੱਸਿਆਵਾਂ ਤੇ ਕੀ ਨੇ ਉਹਨਾਂ ਦੀਆਂ ਮੰਗਾਂ। ਚੱਲਦੇ ਹਾਂ ਲੋਕਾਂ ਦੇ ਵਿੱਚ ਤੇ ਗੱਲ ਕਰਦੇ ਹਾਂ ਲੋਕਾਂ ਦੇ ਨਾਲ। ਅਸੀਂ ਹੁਣ ਖੜੇ ਹਾਂ ਰੋਪੜ ਦੀ ਸਬਜ਼ੀ ਮੰਡੀ ਦੇ ਵਿੱਚ। ਸਬਜ਼ੀ ਮੰਡੀ ਦੇ ਵਿੱਚ ਗੱਲ ਕਰਾਂਗੇ ਇੱਥੋਂ ਲੋਕਾਂ ਦੇ ਨਾਲ ਵੀ ਉਹ ਕਿਸ ਤਰ੍ਹਾਂ ਦਾ ਉਮੀਦਵਾਰ ਲੋਕ ਸਭਾ ਦਾ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ ਉਹ ਜਿਹੜੀਆਂ ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਦਾ ਉਮੀਦਵਾਰ ਰੱਖੇ, ਉਹਨਾਂ ਦਾ ਜਿਹੜਾ ਜਿਤਾਇਆ ਹੋਇਆ ਜਿਹੜਾ ਲੀਡਰ ਹੈਗਾ ਉਹ ਰੱਖੇ। ਇਸ ਲਈ ਅੱਛਾ ਇਹ ਦੱਸੋ ਵੀ ਕੀ ਲੱਗਦਾ ਤੁਹਾਨੂੰ, ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ ਸਿਰ ਦੇ ਉੱਤੇ, ਕੈਂਡੀਡੇਟ ਅਨਾਉਂਸ ਹੋ ਚੁੱਕੇ ਆ, ਲਗਭਗ ਇੱਕ ਅੱਧਾ ਕੋਈ ਕੈਂਡੀਡੇਟ ਰਹਿ ਗਿਆ, ਪਰ ਤੁਸੀਂ ਆਪਣੇ ਕਿਸ ਤਰ੍ਹਾਂ ਦਾ ਐਮਪੀ ਤੁਸੀਂ ਚਾਹੁੰਦੇ ਹੋ ਜਿਹੜਾ ਇੱਥੋਂ ਜਿਹਨੂੰ ਤੁਸੀਂ ਜਿਤਾ ਕੇ ਭੇਜੋ, ਔਰ ਕੀ ਲੱਗਦਾ ਵੀ ਕਿਹੜੀਆਂ ਅਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਵੀ ਤੁਹਾਡਾ ਲੋਕ ਸਭਾ ਦਾ ਮੈਂਬਰ ਹੈ ਉਹ ਜਾ ਕੇ ਤੁਹਾਡੀਆਂ ਰੱਖੇ?
ਅਸੀਂ ਲੋਕ ਸਭਾ ਮੈਂਬਰ ਤੋਂ ਇਹੀ ਇੱਛਾਵਾਂ ਰੱਖਦੇ ਹਾਂ, ਸਾਡੀ ਇਹੀ ਉਹਨਾਂ ਤੋਂ ਡਿਮਾਂਡਸ ਹੈ, ਉਹ ਪੰਜਾਬ ਦੇ ਮਸਲੇ, ਸਾਡੇ ਰੋਪੜ ਦੇ ਮਸਲੇ, ਕੋਈ ਰੋਪੜ ਸ਼ਹਿਰ ਨੂੰ ਕੋਈ ਇੰਡਸਟਰੀ, ਰੋਪੜ ਡਿਸਟ੍ਰਿਕਟ ਵਾਸਤੇ ਇੰਡਸਟਰੀ, ਲੋਕ ਸਭਾ ਖੇਤਰ ਵਾਸਤੇ ਬੇਰੁਜ਼ਗਾਰੀ ਦੂਰ ਕਰੇ ਔਰ ਲੋਕਾਂ ਦਾ ਵਿਚਰਨ ਵਾਲਾ ਹੋਵੇ ਜਿਹੜਾ ਜਾ ਕੇ ਸਾਡੀਆਂ ਗੱਲਾਂ ਦਿੱਲੀ ਦਰਬਾਰ ਵਿੱਚ ਰੱਖੇ।
ਤੁਸੀਂ ਕੀ ਉਮੀਦ ਕਰਦੇ ਹੋ ਵੀ ਜਿਹੜਾ ਤੁਹਾਡਾ ਇੱਥੋਂ ਲੋਕ ਸਭਾ ਮੈਂਬਰ ਚੁਣ ਕੇ ਜਾਵੇ ਉਹ ਕੀ ਤੁਹਾਡੇ ਲਈ ਜਿਹੜਾ ਕੇਂਦਰ ਦੇ ਵਿੱਚ ਜਾ ਕੇ ਕਰੇ?
ਅਰੇ ਕੀ ਕਰਨਾ ਉਹਨਾਂ ਨੇ ਜੀ, ਅਸੀਂ ਤਾਂ ਸਬਜ਼ੀ ਵੇਚ ਰਹੇ ਹਾਂ, ਸਬਜ਼ੀ ਵੇਚਣੀ ਹੈ, ਅਸੀਂ ਤਾਂ ਆਪਣਾ ਕੰਮ ਕਰਕੇ ਰੋਟੀ ਖਾਣੀ ਹੈ ਜੀ। ਪਹਿਲਾਂ ਜਦ ਅਸੀਂ ਨਹੀਂ ਜੰਮੇ, ਉਸ ਤੋਂ ਪਹਿਲਾਂ ਵੀ ਇਲੈਕਸ਼ਨ ਹੁੰਦੇ ਆ ਰਹੇ ਹੈ। ਮਤਲਬ ਇਹੀ ਹੈ, ਮਿਹਨਤ ਕਰੀ ਚੱਲੋ, ਖਾਈ ਚੱਲੋ ਜੀ। ਇਹਨਾਂ ਨੇ ਦੇਣਾ ਕਿਸੇ ਨੇ ਕੁਝ ਵੀ ਨਹੀਂ ਹੈ ਜੀ। ਆਪਣਾ ਹੀ ਢਿੱਡ ਭਰਨਾ, ਆਪਣਾ ਭਰਨਾ, ਜਿੱਤਣਾ ਕਿਸੇ ਪਾਰਟੀ ਤੋਂ, ਹੋ ਜਾਣਾ ਕਿਸੇ ਪਾਰਟੀ ਮੇਂ ਜਾ ਕੇ। ਇਹ ਕਿਸੇ ਦੇ ਨਹੀਂ ਹੋਏ, ਨਾ ਹੋਣਾ ਕਿਸੇ ਨੇ।
ਇਸ ਕਰਕੇ ਤੁਹਾਨੂੰ ਨਿਰਾਸ਼ਾ ਵੀ ਦਲ ਬਦਲ ਲੈਂਦੇ ਆ।
ਬਹੁਤ ਛੇਤੀ ਬਦਲ ਲੈਂਦੇ ਆ ਕਿਸੇ ਦਾ। ਪਹਿਲੀ ਗੱਲ ਤਾਂ ਹੁਣ ਚਾਰ ਪੰਜ ਸਾਲ ਤੋਂ ਵੋਟ ਜਾਂ ਅੱਠ ਸਾਲ ਤੋਂ ਵੋਟਾਂ ਪਾ ਵੀ ਰਹੇ ਆ। ਪਹਿਲਾਂ ਨਹੀਂ ਸੀ ਵੋਟਾਂ ਜਿਨ੍ਹਾਂ ਦੀਆਂ, ਹੁਣ ਵੋਟਾਂ ਬਣ ਗਈਆਂ। ਜਿਹੜੇ ਹੁਣ ਜੇ ਮਤਲਬ ਜਨਰੇਸ਼ਨ ਹੋ ਰਹੀ ਹੈ, ਹੁਣ ਪੜ੍ਹ ਲਿਖ ਕੇ ਆਪਣੇ ਹਿਸਾਬ ਨਾਲ ਚੁਣਾਂਗੇ ਜੋ ਚੁਣਾਂਗੇ ਸਾਰੇ, ਹੋਰ ਕੁਛ ਨਹੀਂ।
ਪਰ ਜਿਹੜੀ ਸਰਕਾਰ ਹੁਣ ਦਸ ਸਾਲ ਤੋਂ ਚੱਲ ਰਹੀ, ਉਹਦੇ ਤੋਂ ਕਿੰਨੇ ਕੁ ਸੰਤੁਸ਼ਟ ਹੈ ਤੁਸੀਂ ਮੋਦੀ ਸਰਕਾਰ ਤੋਂ?
ਸਰਕਾਰ ਦੇ ਕਾਨੂੰਨ ਇਹ ਬਹੁਤ ਛੇਤੀ ਬਦਲ ਹੁੰਦੇ ਆ। ਜਿਹੜੇ ਕਾਨੂੰਨ ਅੱਜ ਤੱਕ ਕਿਸੇ ਨੇ ਪਾਸ ਨਹੀਂ ਕਰੇ, ਉਹ ਆਪਣੀ ਮਰਜ਼ੀ ਨਾਲ ਪਾਸ ਕਰਦੇ ਆ ਜੀ। ਸਰਕਾਰ ਨਾਲ ਤਾਂ ਕੋਈ ਨਹੀਂ, ਵਧੀਆ ਚੱਲ ਰਹੀ ਹੈ, ਜੋ ਵੀ ਚੱਲ ਰਿਹਾ ਵਧੀਆ ਹੈ ਜੀ।
ਲੋਕਾਂ ਦੇ ਹੱਕ 'ਚ ਨਹੀਂ ਹੈ?
ਨਹੀਂ, ਕਾਨੂੰਨ ਲੋਕਾਂ ਦੇ ਹੱਕ 'ਚ ਹੁੰਦੇ ਫਿਰ ਜਿਹੜੇ ਬੈਠੇ ਕਿਸਾਨ, ਉਹਨਾਂ ਨੂੰ ਕਿਸਾਨ ਹੀ ਨਹੀਂ ਦੱਸਦੇ। ਜਿਹੜੇ ਬੈਠੇ ਆ ਧਰਨੇ ਪਰ ਜਾ ਜਾ ਕੇ ਵੀ ਹਰ ਚੀਜ਼ ਦਾ ਰੇਟ ਵਧਿਆ ਨਹੀਂ ਵਧਿਆ, ਇਹ ਤੁਸੀਂ ਵੀ ਦੇਖੋ।
ਮਹਿੰਗਾਈ ਵਧੀ।
ਹਰ ਚੀਜ਼ ਦਾ ਰੇਟ ਵਧਿਆ। ਜੇ ਡੀਜ਼ਲ ਚਾਲੀ ਰੁਪਏ ਸੀ ਜਦ, ਕਣਕ ਦਾ ਰੇਟ ਕਿੰਨਾ ਸੀ? ਅਠਾਰਾਂ ਸੌ, ਸਤਾਰਾਂ ਸੌ ਸੌ ਪਹੁੰਚ ਕੇ ਕਣਕ ਦਾ ਰੇਟ ਬਾਈ ਸੌ ਰੁਪਈਆ ਹੈ। ਕੱਲ੍ਹ ਮੇਰਾ ਦੋਸਤ ਹੈ ਆਪਣਾ ਮਾਜਰੀ ਦਾ, ਉਹ ਉਹਦੇ ਨਾਲ ਗੱਲ ਹੋਈ, ਕਹਿੰਦਾ ਬਾਈ ਸੌ ਦਾ ਰੇਟ ਪਿਆ। ਡੀਜ਼ਲ ਕਿੱਥੇ ਜਾ ਰਿਹਾ? ਹਰ ਚੀਜ਼ ਦਾ ਰੇਟ ਵਧ ਰਿਹਾ, ਕਣਕ ਦਾ ਰੇਟ ਵੀ, ਮਤਲਬ ਜੋ ਜੈਨੂਨ ਰੇਟ ਥੋੜਾ ਵਧੇ। ਆਖਿਰ ਪੈਣੀ ਤਾਂ ਜਨਤਾ ਪਰੇ ਮਾਰ ਹੈ, ਉਹ ਵੀ ਕਿਸੇ ਹੋਰ ਪਰ ਨਹੀਂ ਪੈਣੀ। ਜੇ ਸਰਕਾਰ ਪੱਚੀ ਅਠਾਈ ਦੇ ਤੀਹ ਦੇ ਪੈਸੇ ਦਊਗੀ ਸਰਕਾਰ, ਮਤਲਬ ਜਨਤਾ ਨੂੰ ਥੋੜਾ ਮਹਿੰਗਾ ਹੀ ਮਿਲੂਗਾ, ਲੇਕਿਨ ਕਿਸਾਨ ਦਾ ਵੀ ਤਾਂ ਕੋਈ ਭਲਾ ਹੋਵੇ, ਠੀਕ ਹੈ ਨਾ ਜੀ?
ਹੋਰ ਲੋਕਾਂ ਦੇ ਨਾਲ ਵੀ ਗੱਲ ਕਰਦੇ ਹਾਂ। ਮਹਿੰਗਾਈ ਦੀ ਮਾਰ ਜਿਹੜੀ ਆ ਲਗਾਤਾਰ ਵੱਡਾ ਜਿਹੜਾ ਮੁੱਦਾ ਉਹ ਬਣਦਾ ਜਾ ਰਿਹਾ। ਹੋਰ ਲੋਕਾਂ ਦੇ ਨਾਲ ਵੀ ਗੱਲ ਕਰਦੇ ਹਾਂ ਵੀ ਹੋਰ ਲੋਕਾਂ ਦਾ ਕੀ ਕਹਿਣਾ। ਅੱਛਾ, ਇਹ ਦੱਸੋ ਵੀ ਤੁਸੀਂ ਕੀ ਚਾਹੁੰਦੇ ਹੋ, ਵੀ ਕਿੱਦਾਂ ਦੀ ਸਰਕਾਰ ਤੁਸੀਂ ਚਾਹੁੰਦੇ ਹੋ ਦੇਸ਼ ਦੇ ਵਿੱਚ, ਜਾਂ ਕਿੱਦਾਂ ਦਾ ਤੁਸੀਂ ਮੈਂਬਰ ਪਾਰਲੀਮੈਂਟ ਜਿਹੜਾ ਇੱਥੋਂ ਚੁਣ ਕੇ ਭੇਜਣਾ ਚਾਹੁੰਦੇ ਹੋ? ਕਿਹੜੀਆਂ ਤੁਹਾਡੀਆਂ ਮੰਗਾਂ ਨੇ ਜਾਂ ਸਮੱਸਿਆਵਾਂ ਨੇ?
ਸਮੱਸਿਆਵਾਂ ਭਾਜੀ ਕਿਆ ਹੈ, ਬਸ ਬੇਰੁਜ਼ਗਾਰੀ ਹੋਇਆ ਇਸ ਟਾਈਮ ਤਾਂ ਬਸ, ਹੋਰ ਕਿਆ ਹੈ, ਕੰਮਕਾਰ ਹੈ ਨਹੀਂ ਜੀ।
ਹੂੰ ਹੂੰ
ਹਰ ਪਾਸੇ ਬੰਦਾ ਦੁਖੀ ਹੈ।
ਅੱਛਾ।
ਕੰਮਕਾਰ ਦੇ ਬਹੁਤ ਹਾਲਾਤ ਖਰਾਬ ਹੈ।
ਬੇਰੁਜ਼ਗਾਰੀ ਇਸ ਦਸ ਸਾਲ ਦੀ ਸਰਕਾਰ ਦੇ ਵਿੱਚ ਵੱਡੇ ਦਾਅਵੇ ਕੀਤੇ ਬੇਰੁਜ਼ਗਾਰੀ ਦੂਰ ਕਰਨ ਦੇ, ਕੀ ਉਹ ਦੂਰ ਹੋਈ ਨਹੀਂ?
ਨਹੀਂ, ਕੁਛ ਨਹੀਂ ਹੋਏ। ਪਹਿਲਾਂ ਨਾਲੋਂ ਹੋਰ ਮਾੜੇ ਹਾਲਾਤ ਹੋ ਗਏ।
ਅੱਛਾ।
ਹਾਂ, ਪਹਿਲਾਂ ਬਹੁਤ ਵਧੀਆ ਤਾ, ਚਲੋ ਕਾਂਗਰਸ ਦੀ ਸਰਕਾਰ ਸੀ, ਪਰ ਇੰਨੇ ਲੜਾਈ ਦੰਗੇ ਤਾਂ ਨਹੀਂ ਤੇ। ਹੁਣ ਤਾਂ ਲੋਕਾਂ ਨੂੰ ਪਰੇਸ਼ਾਨੀਆਂ ਬਹੁਤ ਆ ਰਹੀਆਂ, ਕੋਈ ਕਦੇ ਕੋਈ ਕਾਨੂੰਨ, ਕਦੇ ਕੋਈ ਕਾਨੂੰਨ।
ਸਾਨੂੰ ਤੇ ਚਾਹੁੰਦੇ ਬਸ ਜਨਤਾ ਖੁਸ਼ ਰਹੇ, ਬਸ ਅਸੀਂ ਇਹ ਚਾਹੁੰਦੇ ਹਾਂ। ਕੋਈ ਮਤਲਬ ਇਹੀ ਚੀਜ਼ ਗੱਲਾਂ ਨਾ ਪੈਦਾ ਹੋਵੇ ਜਾਂ ਮਤਲਬ ਹਿੰਦੂ ਜਾਂ ਮੁਸਲਮਾਨ ਜਾਂ ਸਿੱਖ ਸਾਹਿਬ, ਇਹ ਜਿਹੀ ਕੋਈ ਗੱਲਾਂ ਨਹੀਂ। ਸਾਰੇ ਬੰਦੇ ਰਲ ਮਿਲ ਕੇ ਰਹਿ ਤਾਂ ਆਪਣਾ ਹਿੰਦੁਸਤਾਨ ਬਣਦਾ ਹੈ।
ਕਿੱਦਾਂ ਦਾ ਲੋਕ ਸਭਾ ਮੈਂਬਰ ਤੁਸੀਂ ਆਪਣਾ ਚਾਹੁੰਦੇ ਹੋ, ਜਾਂ ਕਿੱਦਾਂ ਦੀਆਂ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਜਿਹੜੀਆਂ ਆਪਣੇ ਮੈਂਬਰ ਤੋਂ ਉਮੀਦ ਰੱਖਦੇ ਹੋ ਕਿ ਤੁਹਾਡਾ ਮੈਂਬਰ ਜਿਹੜਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰੇ?
ਦੇਖੋ ਜੀ, ਅੱਜ ਤੱਕ ਜਿੰਨੇ ਵੀ ਲੋਕ ਸਭਾ ਮੈਂਬਰ ਆਏ, ਵਿਧਾਨ ਸਭਾ ਆਏ, ਕਿਸੇ ਨੇ ਸਾਡੇ ਇਲਾਕੇ ਦਾ ਕੁਝ ਨਹੀਂ ਸਵਾਰਿਆ। ਸਾਡਾ ਰੋਪੜ ਐਡਾ ਵੱਡਾ ਹੁੰਦਾ ਸੀਗਾ, ਕਦੀ ਮੋਹਾਲੀ ਵਿੱਚੋਂ ਕੱਟਤਾ, ਫਤਿਹਗੜ੍ਹ ਸਾਹਿਬ ਕੱਟਤਾ, ਨਵਾਂ ਸ਼ਹਿਰ ਕੱਟਤਾ, ਹੁਣ ਅਨੰਦਪੁਰ ਸਾਹਿਬ ਨੂੰ ਕੱਟਣ ਨੂੰ ਫਿਰਦੇ ਆ। ਤੇ ਕੋਈ ਰੋਪੜ ਦੀ ਕਿਸੇ ਨੇ ਸਾਰ ਨਹੀਂ ਲਈ ਹੈਗੀ ਜਿੰਨੇ ਵੀ ਬਣਾਏ ਆ। ਹੁਣ ਇਸ ਜਿਹੜੀ ਸਰਕਾਰ ਆਈ, ਪੰਜਾਬ ਸਰਕਾਰ, ਇਹਨਾਂ ਨੇ ਸਾਡੇ ਅੰਮ੍ਰਿਤਪਾਲ ਨੂੰ ਅੰਦਰ ਕਰਤਾ, ਜਿਹੜਾ ਕਿ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ।
ਤੇ ਅਸੀਂ ਇਹੋ ਜਿਹੀ ਸਰਕਾਰਾਂ ਨੂੰ ਨਹੀਂ ਚਾਹੁੰਦੇ ਕਿ ਜਿਹੜਾ ਸਿੱਖੀ ਨੂੰ ਥੱਲੇ ਲਾਵੇ। ਜਿਹੜੇ ਨਸ਼ੇ ਵੇਚਦੇ ਆ, ਉਹ ਬਾਹਰ ਬੈਠੇ ਆ, ਗੁੰਡਾਗਰਦੀ ਕਰਨ ਵਾਲੇ, ਰੋਜ਼ ਇੱਕ ਕਤਲ ਹੋ ਰਿਹਾ। ਇਹ ਹੁਣ ਕੋਈ ਉਹਦੇ ਉਹਦੇ ਤੇ ਠੱਲ ਨਹੀਂ ਹੈ।
ਪਰ ਮੁਫਤ ਵਾਲੀਆਂ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ, ਭਾਵੇਂ ਉਹ ਬਿਜਲੀ ਹੈ, ਭਾਵੇਂ ਰਾਸ਼ਨ ਦੀ ਪ੍ਰਚਾਰ ਕਹਿ ਲਈਏ, ਮੁਫਤੀ ਵਾਲੀਆਂ ਚੀਜ਼ਾਂ ਜਿਹੜੀਆਂ ਮੁਫਤ ਸਰਕਾਰਾਂ ਦੇਣ ਦਾ ਇੱਕ ਰਿਵਾਜ ਪੈ ਗਿਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਨਹੀਂ, ਮੁਫਤ ਨਹੀਂ ਹੋਣਾ ਚਾਹੀਦਾ, ਇਹ ਨਿਕੰਮੇ ਬਣਾਉਣਾ ਹੈ। ਤੁਸੀਂ ਇੱਕ ਘਰ ਬੈਠੇ ਆਪਣੇ ਬੱਚਿਆਂ ਨੂੰ ਹੀ ਬੈਠੇ ਨੂੰ ਸਭ ਕੁਝ ਦੇਈ ਚੱਲੋ, ਤਾਂ ਬੱਚਾ ਕੱਲ ਨੂੰ ਕੰਮ ਕਾਰੋਬਾਰ ਕੀ ਕਰੇਗਾ, ਕੀ ਕਮਾਏਗਾ? ਕੁਝ ਨਹੀਂ ਕਮਾਏਗਾ, ਉਹ ਮੋਬਾਈਲ ਲੈ ਕੇ ਬੈਠਾ ਰਹੇਗਾ। ਉਹ ਮ- ਹੁਣ ਸਾਡੇ ਬੱਚੇ ਬੈਠੇ ਹੀ ਆ ਮੋਬਾਈਲ ਲੈ ਕੇ, ਕੋਈ ਕੰਮ ਕਰਨ ਬਾਰੇ ਸੋਚਦੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਹਰੇਕ ਚੀਜ਼ ਮੁਹੱਈਆ ਹੋ ਰਹੀ ਹੈ। ਸਾਡੇ ਉਹ ਛੋਟੇ ਛੋਟੇ ਹੁੰਦੇ ਮਾਪਿਓ ਮਰ ਗਏ, ਅਸੀਂ ਹੁਣ ਕੰਮ ਕਰ ਰਹੇ, ਬਚਪਨ ਤੋਂ ਕੰਮ ਕਰ ਰਹੇ ਹਾਂ, ਹੁਣ ਤੱਕ ਕੰਮ ਕਰ ਰਹੇ ਹਾਂ, ਸਭ ਕੁਝ ਬਣਾਇਆ। ਕਿਉਂ ਬਣਾਇਆ? ਕਿਉਂਕਿ ਮੁਫਤ 'ਚ ਕੁਝ ਨਹੀਂ ਮਿਲਿਆ, ਸਭ ਕੁਝ ਕਮਾ ਕੇ ਹੀ ਪੈਦਾ ਕੀਤਾ ਹੈ। ਇਹ ਤਾਂ ਹੱਡ ਹਰਾਮ ਕਰਨ ਵਾਲੀ ਗੱਲ ਹੈ, ਨਿਕੰਮੇ ਕਰਨ ਵਾਲੀ ਗੱਲ ਹੈ, ਲੋਕਾਂ ਨੂੰ ਮੁਫਤ ਦੇਣ ਵਾਲੀ ਗੱਲ। ਠੀਕ ਹੈ, ਚੀਜ਼ ਸਸਤੀ ਦੇ ਦਿਓ, ਬਿਜਲੀ ਦਸ ਰੁਪਏ ਯੂਨਿਟ ਨਾ ਦਿਓ, ਚਾਰ ਰੁਪਏ ਦਿਓ, ਤਿੰਨ ਰੁਪਏ ਦਿਓ, ਪਰ ਬਿੱਲ ਆਵੇ ਜ਼ਰੂਰ। ਕਿ ਜਿਹੜਾ ਆਪਣੇ ਕਮਾਉਣ ਵਿੱਚ ਮਜ਼ਾ ਹੈ, ਜਿਹੜਾ ਆਪਣਾ ਕਮਾ ਕੇ ਖਾਣ ਵਿੱਚ ਸ਼ਾਮੀ ਸਵਾਦ ਹੈ ਨਾ, ਉਹ ਸਵਾਦ ਹੀ ਕੁਝ ਅਲੱਗ ਹੈ। ਏਦਾਂ ਭੀਖ 'ਚ ਮਿਲਿਆ ਵਿਆ, ਫ੍ਰੀ 'ਚ ਮਿਲਿਆ ਵਿਆ, ਦੋ ਰੁਪਏ ਕਿਲੋ ਗਲਿਆ ਸੜਿਆ ਮਿਲਿਆ ਵਿਆ, ਉਹ 'ਚ ਖਾਣ 'ਚ ਕੋਈ ਸਵਾਦ ਥੋੜਾ ਨਾ ਹੈ। ਇਹ ਤਾਂ ਲੋਕਾਂ ਦੇ ਹੱਡ ਹਰਾਮ ਹੋ ਗਏ, ਲੋਕਾਂ ਦੀ ਸੋਚ ਮਰ ਗਈ। ਇਹਨਾਂ ਨੇ ਸੋਚ ਹੀ ਮਾਰਨੀ ਸੀਗੀ ਲੋਕਾਂ ਦੀ, ਉਹ ਸੋਚ ਮਾਰਤੀ ਇਹਨਾਂ ਨੇ ਬਸ।
ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਕੰਢੀ ਦਾ ਵੱਡਾ ਇਲਾਕਾ ਹੈ ਤੇ ਕੰਢੀ ਦੇ ਇਲਾਕੇ ਦੀਆਂ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਕੀ ਸਮੱਸਿਆਵਾਂ ਨੇ, ਕੇਂਦਰ ਸਰਕਾਰ ਤੋਂ ਇਹਨਾਂ ਸਮੱਸਿਆਵਾਂ ਦਾ ਕਿਸ ਤਰ੍ਹਾਂ ਦੇ ਨਾਲ ਹੱਲ ਕੰਢੀ ਇਲਾਕੇ ਦੇ ਲੋਕ ਭਾਲਦੇ ਨੇ, ਇਹਦੇ ਲਈ ਗੱਲ ਕਰਦੇ ਹਾਂ। ਮੇਰੇ ਨਾਲ ਕੰਢੀ ਇਲਾਕੇ ਦੇ ਜਿਹੜੇ ਲੋਕ ਨੇ, ਉਹ ਮੇਰੇ ਨਾਲ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਤਰਲੋਚਨ ਸਿੰਘ ਜੀ ਤੇ ਪਿੰਡ ਟਿੱਬਾ ਟੱਪਰੀਆਂ।
ਰੋਚਨ ਸਿੰਘ ਜੀ, ਤੁਹਾਡਾ ਜਿਹੜਾ ਪਿੰਡ ਹੈਗਾ ਕੰਢੀ ਦਾ ਏਰੀਆ ਪੈਂਦਾ ਹੈਗਾ, ਤੇ ਕਿੰਨੀ ਕੁ ਤੁਹਾਡੀ ਉੱਥੇ ਜ਼ਮੀਨ ਹੈ ਤੇ ਕਿੰਨੀਆਂ ਕੀ ਸਮੱਸਿਆਵਾਂ ਕੀ ਨੇ ਤੁਹਾਨੂੰ?
ਹਾਂਜੀ। ਮੇਰੀ ਇਕੱਤੀ ਏਕੜ ਜ਼ਮੀਨ ਹੈ ਜੀ। ਸਮੱਸਿਆ ਇਹ ਹੈ ਜੀ, ਧਾਰਾ ਚਾਰ ਹੋਣ ਕਰਕੇ, ਪੰਜ ਹੋਣ ਕਰਕੇ ਅਸੀਂ ਕੁਝ ਕਰ ਨਹੀਂ ਸਕਦੇ ਬਿਲਕੁਲ। ਜ਼ਮੀਨਾਂ ਪੱਧਰ ਵੀ ਪਈਆਂ, ਸਾਡੇ ਬੱਚੇ ਬੇਰੁਜ਼ਗਾਰ ਆ। ਮਤਲਬ ਇਹ ਸਾਡੀ ਸਮੱਸਿਆ ਹੈਗੀ ਹੈ। ਮੈਂ ਕੁਛ ਕਰ ਨਹੀਂ ਸਕਦੇ, ਨਾ ਪੇੜ ਲਾ ਸਕਦੇ ਅਸੀਂ, ਨਾ ਕੋਈ ਖੇਤੀ ਕਰ ਸਕਦੇ ਹਾਂ। ਇਹ ਮਤਲਬ ਸਮੱਸਿਆ ਮੇਨ ਹੈਗੀ ਹੈ ਜੀ।
ਪਰ ਤੁਹਾਡੇ ਜਿਹੜੇ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਇੱਥੋਂ ਚੁਣਦੇ ਰਹੇ ਹੋ, ਉਹਨਾਂ ਤੱਕ ਕਦੇ ਸਮੱਸਿਆਵਾਂ ਪਹੁੰਚੀਆਂ ਨੇ ਜਾਂ ਉਹਨਾਂ ਨੇ ਕਦੇ ਇਹ ਸਮੱਸਿਆਵਾਂ ਜਿਹੜੀਆਂ ਦੇਸ਼ ਦੀ ਸੰਸਦ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਜਿਹੜੀ ਹੈ ਬੁਲੰਦ ਕੀਤੀ?
ਹਾਂਜੀ। ਗੱਲਾਂ ਹੁੰਦੀਆਂ ਜੀ, ਮਤਲਬ ਕੋਈ ਕੋਈ ਉਹ ਨਹੀਂ ਹੁੰਦਾ ਜੀ। ਗੱਲਾਂ ਬਹੁਤ ਹੁੰਦੀਆਂ, ਮਤਲਬ ਕੋਈ ਉਹ ਨਹੀਂ ਕਰਿਆ ਜਾਂਦਾ ਜੀ, ਕੁਛ ਨਹੀਂ। ਚਾਹੁੰਦੇ ਇਹੀ ਹੈ ਵੀ ਜਿਹੜਾ ਇਲਾਕਾ ਪੱਧਰ ਹੈਗਾ, ਉਹਦੇ ਖੇਤੀਯੋਗ ਮੰਗ ਕੀਤੀ ਜਾਵੇ ਸਾਡੇ ਸੈਂਟਰ ਦੇ ਵਿੱਚ। ਸੈਂਟਰ ਸਰਕਾਰ ਨੇ ਇਹ ਕੰਮ ਕਰਨਾ ਹੈਗਾ ਵੀ ਇਹਦੇ ਕਰਕੇ ਸਾਡੀ ਜ਼ਮੀਨ ਜਿਹੜੀ ਵਾਹੀਯੋਗ ਆ, ਵਾਹੀਯੋਗ ਕੀਤੀ ਜਾਵੇ। ਜਿਹੜੀ ਬਾਕੀ ਦੂਜੀ ਮਾੜੀ ਮੋਟੀ ਉੱਚੀ ਨੀਵੀਂ ਆ, ਉਹਦੇ ਕੋਈ ਪੇੜ ਲਾ ਲੇ। ਦੇਖੋ, ਬੱਚਿਆਂ ਦਾ ਰੁਜ਼ਗਾਰ ਹੈਗਾ, ਅੱਗੇ ਨੂੰ ਰੁਜ਼ਗਾਰ ਮਿਲੇ। ਨਹੀਂ ਬੱਚੇ ਮਤਲਬ ਇੱਕ ਦਿਹਾੜੀਆਂ ਕਰਨ ਦੇ ਤੁਲੇ ਹੋਏ ਆ।
ਲੱਖਾਂ ਰੁਪਏ ਦੀਆਂ ਜ਼ਮੀਨਾਂ ਲੈਣ ਦੇ ਬਾਵਜੂਦ ਵੀ ਉਹ ਜ਼ਮੀਨਾਂ ਕੰਮ ਨਹੀਂ ਆ ਰਹੀਆਂ।
ਕੰਮ ਨਹੀਂ ਆ ਰਹੇ ਬਿਲਕੁਲ ਜੀ, ਕਿਸੇ ਕੰਮ ਨਹੀਂ ਆਉਂਦੇ।
ਜ਼ਮੀਨਾਂ ਹੋਣ ਦੇ ਬਾਵਜੂਦ ਵੀ ਬੱਚਿਆਂ ਲਈ ਰੁਜ਼ਗਾਰ ਮੁਸ਼ਕਲ ਹੈ।
ਹਾਂ ਬਿਲਕੁਲ ਜੀ, ਸਾਡੇ ਬੱਚੇ ਬਾਹਰ ਦਿਹਾੜੀਆਂ ਕਰ ਰਹੇ ਜਾ ਕੇ, ਕੰਮ ਨਹੀਂ ਮਿਲਦੇ ਕੋਈ ਕੋਈ ਡਰਾਈਵਿੰਗ ਕਰਨ ਲੱਗਿਆ ਹੋਇਆ, ਕੁਛ ਤਾਂ ਬਹੁਤ ਬੁਰਾ ਹਾਲ ਹੈ ਇਲਾਕੇ ਦਾ।
ਦੇ ਵਿੱਚ ਕਿਸਾਨ ਨੇ ਸਾਡੇ ਨਾਲ, ਕਿਸਾਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਕੀ ਲੱਗਦਾ ਕਿਸ ਤਰ੍ਹਾਂ ਦੀਆਂ ਸਰਕਾਰਾਂ ਤੁਸੀਂ ਚਾਹੁੰਦੇ ਹੋ? ਕੀ ਕਿਸਾਨਾਂ ਦੀਆਂ ਸਮੱਸਿਆਵਾਂ ਹੁਣ ਤੱਕ ਹੱਲ ਹੋ ਪਾਈਆਂ, ਮੰਗਾਂ ਮੰਨੀਆਂ ਗਈਆਂ, ਜਾਂ ਕੀ ਹਾਲਾਤ ਕੀ ਨੇ ਕਿਸਾਨੀ ਦੇ?
ਕਿਸਾਨੀ ਦੇ ਹਾਲਾਤ ਤਾਂ ਬਹੁਤ ਮਾੜੇ ਆ ਜੀ। ਸਰਕਾਰਾਂ ਕਹਿੰਦੀਆਂ ਕੁਛ ਹੈ, ਕਰਦੀਆਂ ਕੁਛ ਹੈ। ਕੋਈ ਕਿਸੇ ਗੱਲ ਦਾ ਜੋ ਕੋਈ ਵਾਅਦਾ ਕਰਦੀ ਹੈ ਸਰਕਾਰ ਕੋ ਤੇ ਪੂਰਾ ਤਾਂ ਹੋਇਆ ਨਹੀਂ ਹੈ। ਬਾਕੀ ਸੈਂਟਰ ਸਰਕਾਰ ਦੇ ਵਿੱਚ ਤਾਂ ਬਹੁਤਾ ਹੀ ਬੁਰਾ ਹਾਲ ਹੈ।
ਢਿੱਡ ਤਾਂ ਸਭ ਦੇ ਇੱਕੋ ਜਿਹਾ ਲੱਗਿਆ ਹੋਇਆ ਤੇ ਦਾਣਾ ਅਨਾਜ ਜਿਹੜਾ ਉਹ ਸਭ ਦੇ ਢਿੱਡ ਦੇ ਵਿੱਚ ਜਾਣਾ।
ਸਾਡੇ ਢਿੱਡ ਦੇ ਵਿੱਚ ਜੇ ਅਨਾਜ ਸਾਰੀ ਦੁਨੀਆ ਚਾਹੁੰਦੀ ਹੈ ਤਾਂ ਉਹਨਾਂ ਨੂੰ ਕਿਸਾਨਾਂ ਦੇ ਨਾਲ ਜੁੜਨਾ ਚਾਹੀਦਾ। ਹਰ ਕੋਈ ਲੀਡਰ ਵਾਅਦਾ ਕਰ ਜਾਂਦਾ ਹੈ, ਅਸੀਂ ਤੁਹਾਡੇ ਵਾਸਤੇ ਇਹ ਕਰਾਂਗੇ ਜੀ, ਉਹ ਕਰਾਂਗੇ। ਜਿਸ ਦਿਨ ਉਹਨੂੰ ਵੋਟਾਂ ਦੀ ਲੋੜ ਹੁੰਦੀ ਆ, ਕੇ ਇਹੋ ਹੀ ਗੱਲ ਕਰਦਾ ਹੈ। ਬਹੁਤ ਵਧੀਆ ਵਧੀਆ ਲੱਛੇ ਬਣਾ ਕੇ ਦੇ ਜਾਂਦਾ ਹੈ, ਲੇਕਿਨ ਬਾਅਦ ਦੇ ਵਿੱਚ ਉਹ ਮਿਲਣ ਜਾਓ ਤਾਂ ਉਹਦੇ ਕਹਿਣਾ ਮਿਲਦੇ ਵੀ ਨਹੀਂ ਹੈਗੇ।
ਨਹੀਂ, ਐਮਪੀ ਕਦੇ ਦੇਖਿਆ ਵੀ ਜਿੱਤਣ ਤੋਂ ਬਾਅਦ ਦਿੱਲੀ ਚੱਲ ਜਾਂਦੇ, ਤੁਹਾਡੇ ਕੋਲ ਵਾਪਸ ਆਉਂਦੇ ਨੇ ਐਮਪੀ?
ਨਹੀਂ, ਪਿਛਲੇ ਪਿਛਲੀ ਵਾਰੀ ਅਸੀਂ ਬਣਾਇਆ ਸੀਗਾ, ਮਨੋਜ ਤਿਵਾਰੀ ਸੀਗਾ ਮੇਰੇ ਹਲਕੇ ਤੋਂ।
ਮਨੀਸ਼ ਤਿਵਾੜੀ
ਮਨੋਜ ਤਿਵਾਰੀ ਅਸੀਂ ਦੇਖਿਆ ਉਹਨਾਂ ਦਿਨਾਂ ਵਿੱਚ ਜਦ ਇੱਥੇ, ਉਹ ਵੀ ਰੋਪੜ ਸ਼ਹਿਰ 'ਚ ਆਇਆ ਵਾ, ਪਿੰਡਾਂ ਵਿੱਚ ਤਾਂ ਅਸੀਂ ਦੇਖਿਆ ਨਹੀਂ ਹੈਗਾ। ਸਦ ਮੇਰੀ ਗੈਰ ਹਾਜ਼ਰੀ ਕਿਤੇ ਆਇਆ ਹੋਊਗਾ, ਮੁੜ ਕੇ ਅੱਜ ਤੱਕ ਨਹੀਂ। ਕਦੇ ਕਦੇ ਜੇ ਟੀਵੀ ਟੂਵੀ ਤੇ ਜੇ ਕਿਤੇ ਬੋਲਦੇ ਆ ਕਿਸੇ ਪਾਸੇ ਤਾਂ ਪਤਾ ਲੱਗ ਜਾਂਦਾ ਵੀ ਹੈਗਾ ਹੈ, ਪੱਕੀ ਤਾਂ ਪਤਾ ਨਹੀਂ ਲੱਗਦਾ।
ਗਰਾਊਂਡ ਗਰਾਊਂਡ ਤੇ ਨਹੀਂ ਆਉਂਦੇ ਹੈ ਜਿੱਤਣ ਤੋਂ ਬਾਅਦ।
ਗਰਾਊਂਡ ਤੇ ਨਹੀਂ ਆਉਂਦੇ, ਗਰਾਊਂਡ ਤੇ ਨਹੀਂ ਆਉਂਦੇ ਹੈਗੇ।
ਤੁਸੀਂ ਕਿੱਦਾਂ ਦਾ ਉਮੀਦਵਾਰ ਜਿਹੜਾ ਇੱਥੋਂ ਭਾਲਦੇ ਹੋ, ਕਿੱਦਾਂ ਦਾ ਲੋਕ ਸਭਾ ਮੈਂਬਰ ਆਪਣਾ ਚਾਹੁੰਦੇ ਹੋ ਵੀ ਜਿਹੜਾ ਜਾ ਕੇ ਤੁਹਾਡੀਆਂ ਆਵਾਜ਼ ਜਿਹੜੀ ਆ ਉਹ ਕੇਂਦਰ ਦੇ ਵਿੱਚ ਰੱਖੇ, ਜਾਂ ਕਿਹੜੀਆਂ ਤੁਹਾਡੀਆਂ ਸਮੱਸਿਆਵਾਂ ਦੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਮੈਂਬਰ ਜਾ ਕੇ ਉੱਥੇ ਰੱਖੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਅੱਜ ਤੱਕ ਸਾਨੂੰ ਨਹੀਂ ਦਿਖਦਾ ਵੀ ਕੋਈ ਲੋਕਲ ਅੱਜ ਤੱਕ ਕੋਈ ਕਿਸੇ ਪਾਰਟੀ ਨੇ ਵੀ ਬਣਾਇਆ ਹੈ। ਤਕਰੀਬਨ ਬਾਹਰੋਂ ਹੀ ਆ ਕੇ ਇੱਥੇ ਬਣਦੇ, ਐਮ ਐਲ ਏ ਹੋਵੇ ਭਾਵੇਂ ਐਮ ਪੀ ਹੋਵੇ।
ਕੀ ਮੁੱਦੇ ਕੀ ਹੈਗੇ ਤੁਹਾਨੂੰ ਲੱਗਦਾ ਵੀ ਜਿਹੜੇ ਗਰਾਊਂਡ,
ਮੁੱਦੇ ਸ਼ਹਿਰ ਦੇ ਸਾਡੇ ਬਹੁਤ ਜ਼ਿਆਦਾ ਹੈਗੇ, ਜਿੱਦਾਂ ਹੁਣ ਆਹ ਪੁਲ ਬਾਜ਼ਾਰ ਦਾ ਹੈਗਾ ਵੀ ਡੇਢ ਸੌ ਸਾਲ ਹੋ ਗਏ ਪੁਲ ਬੰਦ ਕਰਿਆ ਹੋਇਆ, ਵੀ ਸਾਰੇ ਬਾਜ਼ਾਰ ਦੀ ਰੌਣਕ ਖਤਮ ਕਰੀ ਵੀ ਹੈ, ਕੋਈ ਹੈ ਹੀ ਨਹੀਂ ਇਹਦਾ ਵਲੀ ਵਾਰਸ, ਕੋਈ ਬਣਾਉਣ ਨੂੰ ਤਿਆਰ ਹੀ ਨਹੀਂ ਹੈ। ਵੀ ਐਮ ਪੀ ਹੋਵੇ ਸ਼ਹਿਰ ਦਾ, ਜਾ ਕੇ ਕਹਿ ਤਾਂ ਸਕਦਾ, ਉਹਨੂੰ ਪਤਾ ਵੀ ਹੈ ਵੀ ਸ਼ਹਿਰ ਦੀ ਕੀ ਸਮੱਸਿਆਵਾਂ ਹੈਗੀਆਂ, ਤਾਂ ਉਹ ਕਰਾ ਸਕੇ ਪਾਰਲੀਮੈਂਟ ਤੋਂ। ਜੇ ਪੰਜਾਬ ਨਹੀਂ ਕਰਦਾ, ਪਾਰਲੀਮੈਂਟ 'ਚੋਂ ਕਰਾ ਸਕੇ। ਜਿੱਦਾਂ ਆਪਣੇ ਸ਼ਹਿਰ 'ਚੋਂ ਕੁਦਰਤੀ ਨਹਿਰ ਵਗਦੀ ਹੈ, ਇੰਨੀ ਫਸਟ ਕਲਾਸ ਹੈ, ਜਿਹੜਾ ਸ਼ਹਿਰ ਦਾ ਮਲਬਾ ਜਾ ਕੇ ਉਹਦੇ ਵਿੱਚ ਸੁੱਟ ਦਿੰਦਾ, ਕਿਉਂ ਨਹੀਂ ਇਹ 'ਤੇ ਰੇਲਿੰਗ ਲਾਈ ਜਾਂਦੀ ਵੀ ਸਾਫ਼ ਸੁਥਰਾ ਹੋਵੇ ਸ਼ਹਿਰ, ਲੋਕ ਘੁੰਮ ਸਕਣ।
ਕਿਹੜੀਆਂ ਤੁਸੀਂ ਸਮੱਸਿਆਵਾਂ ਦੇਖਦੇ ਹੋ ਜਿਹੜੀਆਂ ਦੀ ਉਮੀਦ ਤੁਸੀਂ ਰੱਖਦੇ ਹੋ ਵੀ ਤੁਹਾਡਾ ਮੈਂਬਰ ਪਾਰਲੀਮੈਂਟ ਉਸ ਸਮੱਸਿਆਵਾਂ ਨੂੰ ਹੱਲ ਕਰੇ?
ਅਸੀਂ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੇ ਰੂਪ 'ਚ ਲੋਕਾਂ ਨੇ ਚੁਣੀ, ਪਰ ਅੱਜ ਲੋਕੀ ਆਮ ਆਦਮੀ ਪਾਰਟੀ ਤੋਂ ਵੀ ਬਹੁਤ ਜ਼ਿਆਦਾ ਦੁਖੀ ਨੇ ਔਰ ਕਿਤੇ ਨਾ ਕਿਤੇ ਵਪਾਰੀ ਵਰਗ ਨਾਲ ਜੁੜਿਆ ਹੋਣ ਕਰਕੇ ਮੇਰੀ ਦੇਖੋ ਆਪਣੀ ਪਰਸਨਲ ਰਾਏ ਇਹ ਹੈ ਕਿ ਕੈਂਡੀਡੇਟ ਉਹ ਹੋਣਾ ਚਾਹੀਦਾ ਹੈ ਕਿ ਜਿਹੜਾ ਲੋਕਾਂ ਦੀ ਸਮੱਸਿਆਵਾਂ ਨੂੰ, ਲੋਕਲ ਸਮੱਸਿਆਵਾਂ ਨੂੰ ਸਮਝੇ। ਜਿੱਦਾਂ ਹੁਣ ਮੈਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਦਾ, ਮੈਂ ਜ਼ਿਲ੍ਹੇ ਰੋਪੜ ਦੇ ਵਿੱਚ ਕਾਰੋਬਾਰ ਕਰਦਾ, ਡੇਲੀ ਰੋਪੜ ਤੋਂ ਨੰਗਲ ਮੇਰਾ ਅਪ ਡਾਊਨ ਹੁੰਦਾ। ਅੱਜ ਵੀ ਇੱਥੇ ਕਨੈਕਟੀਵਿਟੀ ਦੀ ਇੰਨੀ ਜ਼ਿਆਦਾ ਪ੍ਰੋਬਲਮ ਹੈ, ਸੜਕਾਂ ਦੇ ਤੁਸੀਂ ਹਾਲਾਤ ਦੇਖੋ ਬਹੁਤ ਜ਼ਿਆਦਾ ਖਰਾਬ ਨੇ। ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਇਸ ਚੀਜ਼ ਵੱਲ ਧਿਆਨ ਦੇ ਕੇ ਨਹੀਂ ਰਾਜੀ।
ਜਦੋਂ ਵਪਾਰੀਆਂ ਦੇ ਉੱਤੇ ਕੋਈ ਮੁਸੀਬਤ ਆਉਂਦੀ ਹੈ, ਵਪਾਰੀ ਵਰਗ ਆਪਣੀ ਗੁਹਾਰ ਲੈ ਕੇ ਸਰਕਾਰ ਦੇ ਕੋਲ ਜਾਂਦਾ ਹੈ। ਜੀ ਐਸ ਟੀ ਦੀ ਸਮੱਸਿਆ ਅੱਜ ਦੇ ਸਮੇਂ 'ਚ ਬਹੁਤ ਵੱਡੀ ਸਮੱਸਿਆ ਹੈ, ਲੇਕਿਨ ਕਿਸੇ ਦੀ ਵੀ ਕੋਈ ਗੱਲ ਨਹੀਂ ਸੁਣੀ ਜਾਂਦੀ, ਨਾ ਹੀ ਕੋਈ ਸਰਕਾਰ ਵਪਾਰੀਆਂ ਦੀ ਬਾਂਹ ਫੜਨ ਨੂੰ ਤਿਆਰ ਹੈ। ਤੇ ਫਿਰ ਪੰਜਾਬ ਦੇ ਵਿੱਚ ਅਸੀਂ ਕਿੱਦਾਂ ਗੱਲ ਕਰਾਂਗੇ ਕਿ ਇੰਡਸਟਰੀਲਾਈਜੇਸ਼ਨ ਕੱਲ੍ਹ ਨੂੰ ਵਧੇਗੀ? ਪੰਜਾਬ ਦੀ ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਲੇਕਿਨ ਉਹ ਸਿਰਫ ਕੈਮਰੇ ਦੇ ਉੱਤੇ ਗੱਲਾਂ ਰਹਿ ਜਾਂਦੀਆਂ। ਅਸਲ ਦੇ ਵਿੱਚ ਨਾ ਤਾਂ ਪੰਜਾਬ ਦੀ ਡਿਵੈਲਪਮੈਂਟ ਦੀ ਕੋਈ ਸਰਕਾਰ ਗੱਲ ਕਰਦੀ ਹੈ। ਅੱਜ ਪੰਜਾਬ ਦੀ ਇੰਡਸਟਰੀ ਐਮਪੀ ਦੇ ਵਿੱਚ ਮੂਵ ਕਰ ਰਹੀ ਹੈ, ਮੱਧਿਆ ਪ੍ਰਦੇਸ਼ ਚਲੀ ਗਈ ਮੈਕਸਿਮਮ ਇੰਡਸਟਰੀ, ਕੋਈ ਗੁਜਰਾਤ ਜਾ ਕੇ ਲਾ ਰਿਹਾ, ਕੋਈ ਹਿਮਾਚਲ ਲਾ ਰਿਹਾ। ਪੰਜਾਬ ਦੇ ਲੋਕਾਂ ਨੂੰ ਜਿਹੜੀ ਰੁਜ਼ਗਾਰ ਕਿੱਥੋਂ ਮਿਲਣਗੇ ਜਦੋਂ ਇੰਡਸਟਰੀ ਹੀ ਸਾਰੀ ਪੰਜਾਬ ਦੇ ਵਿੱਚੋਂ ਚਲੀ ਜਾਊਗੀ? ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਇੱਥੇ ਬੀ ਐਮ ਡਬਲਿਊ ਦਾ ਪਲਾਂਟ ਲਾ ਰਹੇ ਹਾਂ, ਪਰ ਉਹ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਬੀ ਐਮ ਡਬਲਿਊ ਦਾ ਪਲਾਂਟ ਕਿਹੜੇ ਸ਼ਹਿਰ 'ਚ ਲੱਗਣਾ ਹੈ। ਸੋ ਇਹ ਜਿਹੜੀਆਂ ਗੱਲਾਂ ਇਹ ਕੈਮਰੇ ਦੇ ਉੱਤੇ ਕਰਨ ਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਅਸਲ ਦੇ ਵਿੱਚ ਇਹਨਾਂ ਦੀ ਗਰਾਊਂਡ ਰਿਐਲਿਟੀ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਉਹ ਬਿਲਕੁਲ ਸਾਨੂੰ ਜ਼ੀਰੋ ਨਜ਼ਰ ਆਉਂਦੀ ਹੈ। ਤੇ ਅੱਜ ਦੇ ਸਮੇਂ 'ਚ ਐਥਿਕਸ ਰਾਜਨੀਤੀ ਦੇ ਅੰਦਰ ਖਤਮ ਹੋ ਚੁੱਕੇ ਹੈ, ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਲੋਕ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਅਸੀਂ ਕਿਸੇ ਦੇ ਲਈ ਮਿਹਨਤ ਕਰੀਏ ਕਿ ਨਾ ਕਰੀਏ। ਅਸੀਂ ਆਪਣੀਆਂ ਗੱਡੀਆਂ ਵੀ ਭੰਨਾਉਂਦੇ ਹਾਂ, ਪੈਸੇ ਵੀ ਖਰਚ ਕਰਦੇ ਹਾਂ, ਉਹਨਾਂ ਦੇ ਲਈ ਦਿਨ ਰਾਤ ਮਿਹਨਤ ਵੀ ਕਰਦੇ ਹਾਂ, ਪਰ ਕਿਤੇ ਨਾ ਕਿਤੇ ਅੱਜ ਲੋਕੀ ਇਹ ਸੋਚਣ ਤੇ ਮਜਬੂਰ ਹੋ ਚੁੱਕੇ ਆ ਕਿ ਅਸੀਂ ਕਿਸੇ ਦੇ ਲਈ ਖੜੀਏ ਜਾਂ ਨਾ, ਪਤਾ ਨਹੀਂ ਇਹ ਕੈਂਡੀਡੇਟ ਨੇ ਕੱਲ੍ਹ ਨੂੰ ਇੱਥੇ ਰਹਿਣਾ ਵੀ ਹੈ ਕਿ ਨਹੀਂ। ਪੈਰਾਸ਼ੂਟ ਕੈਂਡੀਡੇਟਾਂ ਦਾ ਜਿਹੜਾ ਇਹ ਸਿਸਟਮ ਚੱਲ ਪਿਆ ਨਾ ਕਿ ਕਿਤੋਂ ਵੀ ਉਹ ਚੱਕ ਕੇ ਕਿਤੇ ਵੀ ਕੈਂਡੀਡੇਟ ਉਤਾਰ ਦਿੱਤਾ ਜਾਂਦਾ ਹੈ, ਇਹ ਬਹੁਤ ਗਲਤ ਹੈ। ਤੁਸੀਂ ਪਹਿਲਾਂ ਤਾਂ ਲੋਕਲ ਆਪਣੇ ਵਰਕਰਾਂ ਦੀ ਜਦੋਂ ਤੱਕ ਪਾਰਟੀਆਂ ਆਵਾਜ਼ ਨਹੀਂ ਸੁਣਨੀਆਂ ਚਾਹੁੰਦੀਆਂ ਜਾਂ ਨਹੀਂ ਸੁਣਦੀਆਂ, ਉਦੋਂ ਤੱਕ ਰਾਜਨੀਤੀ ਦੇ ਅੰਦਰ ਲੋਕਾਂ ਦਾ ਭਰੋਸਾ ਆਪਣੇ ਲੀਡਰਾਂ ਦੇ ਉੱਤੇ, ਮਤਲਬ ਤੁਸੀਂ ਜਿਹੜੇ ਮਿਆਰ ਦੀ ਗੱਲ ਕੀਤੀ, ਉਹ ਹੋਰ ਗਿਰਦਾ ਚਲਾ ਜਾਊਗਾ, ਲੋਕ ਨਹੀਂ ਭਰੋਸਾ ਕਰਨਗੇ ਆਉਣ ਵਾਲੇ ਸਮੇਂ 'ਚ।
ਕੀ ਆਸ ਕਰਦੇ ਹੋ ਵੀ ਤੁਹਾਡਾ ਜਿਹੜਾ ਮੈਂਬਰ ਹੈ ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਉੱਥੇ ਜਾਂ ਕੇਂਦਰ ਦੇ ਜਿਹੜੇ ਕਾਰਗੁਜ਼ਾਰੀ ਨੂੰ ਕਿੱਦਾਂ ਦੇ?
ਅੱਜ ਮੇਰੇ ਵਾਲੀ ਜੇ ਸੁਣ ਲੈਣਗੇ ਖਬਰਾਂ ਤਾਂ ਤੁਹਾਨੂੰ ਦੱਸਣ ਵੀ ਉੱਥੇ ਭਾਈ ਇਹ ਚੀਜ਼ਾਂ ਦੀ ਲੋੜ ਹੈ, ਇਹ ਜ਼ਰੂਰੀ ਹੋਣੀ ਚਾਹੀਦੀਆਂ। ਉਹ ਡਿਵੈਲਪਮੈਂਟ ਹੋਣੀ ਚਾਹੀਦੀ ਸ਼ਹਿਰ ਦੀ, ਬੁਰਾ ਹਾਲ ਹੈ ਸ਼ਹਿਰ ਦਾ। ਵਧੀਆ ਸਾਫ ਸਫਾਈ ਹੋਵੇ, ਉਹੀ ਪੁਰਾਣਾ ਸ਼ਹਿਰ ਪਿਆ। ਬਾਹਰਲੇ ਦੇਸ਼ਾਂ ਵਿੱਚ ਜਾ ਕੇ ਦੇਖੋ, ਸਭ ਕੁਝ ਐਨ ਨਵਾਂ ਬਣਾਇਆ ਪਿਆ, ਹਰੇਕ ਥਾਂ ਰੰਗ ਸਫੈਦੀ ਜਿੱਥੇ ਹੁੰਦੀ ਹੈ। ਤੇ ਸਰਕਾਰਾਂ ਦੀ ਕੋਈ ਗੌਰ ਹੀ ਨਹੀਂ ਹੈਗੀ ਨਾ, ਝੁੱਗੀਆਂ ਝੌਂਪੜੀਆਂ ਲੁਕੋ ਲੁਕੋ ਕੇ ਦਿਖਾਉਂਗੇ ਫਿਰ ਕਿਆ ਕਾਹਦੀ ਡਿਵੈਲਪਮੈਂਟ ਹੈਗੀ ਆ? ਬਾਹਰ ਜਾ ਕੇ ਦੇਖੋ, ਅਮ ਪ੍ਰਧਾਨ ਜੀ ਸਾਡੇ ਬਾਹਰ ਜਾਂਦੇ ਦੇਖਦੇ ਹੀ ਆ, ਉੱਥੇ ਇੱਦਾਂ ਦੇ ਕੁਝ ਕੱਪੜੇ ਪਾ ਕੇ ਨਹੀਂ ਦਿਖਾਉਂਦੇ ਚੀਜ਼ਾਂ ਨੂੰ। ਇਹ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਸਾਡੀਆਂ ਸਰਕਾਰਾਂ ਤਾਂ ਮੁਫਤ ਦੇਣ ਲੱਗ ਗਈਆਂ, ਰਾਸ਼ਨ ਮੁਫਤ ਲੈ ਲਓ, ਬਿਜਲੀ ਮੁਫਤ ਲੈ ਲਓ।
ਉਹ ਉਹ ਗਲਤ ਸਿਸਟਮ, ਉਹ ਸਿਸਟਮ ਹੀ ਗਲਤ ਹੈ, ਉਹ ਸਿਸਟਮ ਹੀ ਗਲਤ ਹੈ। ਫ੍ਰੀ ਤਾਂ ਹੋਣਾ ਨਹੀਂ ਚਾਹੀਦਾ, ਫ੍ਰੀ ਨਹੀਂ ਹੋਣਾ ਚਾਹੀਦਾ, ਸਸਤਾ ਹੋਣਾ ਚਾਹੀਦਾ, ਚੰਗੀ ਚੀਜ਼ ਹੋਣੀ ਚਾਹੀਦੀ ਜਿਹੜੀ ਜਿਹੜੀ ਸਿਹਤ ਵਾਸਤੇ ਵਧੀਆ ਹੋਵੇ। ਦੁੱਧ ਸਸਤਾ ਹੋਵੇ, ਤੇਲ ਸਸਤੇ ਹੋਣ, ਚੀਜ਼ਾਂ ਤਾਂ ਇਹ ਚਾਹੀਦੀਆਂ। ਆਟਾ ਦਾਲ ਨੂੰ ਕਿਆ ਕੱਲੀ ਨੂੰ ਕਰਨਾ ਕਿਸੇ ਨੇ, ਕਾਹਦੇ ਨਾਲ ਬਣਾਉਂਗੇ?
ਮਹਿੰਗਾਈ ਦੀ ਮਾਰ, ਮਹਿੰਗਾਈ ਦੀ ਮਾਰ ਹੈਗੀ ਜ਼ਰੂਰ।
ਬੁਰਾ ਹਾਲ ਹੈਗਾ, ਬੁਰਾ ਹਾਲ। ਗਰੀਬ, ਤੁਸੀਂ ਗਰੀਬੀ ਦੇ ਅੰਦਰ ਦੇਖੋ, ਤੁਸੀਂ ਬ- ਰਹਿੰਦੇ ਕਿੱਦਾਂ ਲੋਕ, ਲੋਕ ਫਰਸ਼ਾਂ ਤੇ ਪਏ, ਲੇਬਰ ਵਾਲੇ ਬੰਦੇ ਫਰਸ਼ਾਂ ਤੇ ਪਏ, ਮੈਂ ਤੁਹਾਨੂੰ ਦਿਖਾ ਦਿੰਦਾ ਕਿ
ਇਹ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਮਕਾਨ ਬਣਵਾ ਬਣਾ ਤੇ ਗਰੀਬ ਆਦਮੀ ਨੂੰ।
ਇਹ ਇਹ ਮ- ਮਕਾਨ ਬਣਨੇ ਨਹੀਂ, ਲੋੜ ਨਹੀਂ ਮਕਾਨ ਬਣਾਉਣ, ਸਰਕਾਰ ਨੂੰ ਮਕਾਨ ਬਣਾਉਣ ਦੀ ਲੋੜ ਨਹੀਂ ਕੋਈ ਵੀ ਹੈਗੀ। ਸਰਕਾਰ ਤਾਂ ਲੋਕਾਂ ਨੂੰ ਕੰਮ ਲਾਵੇ, ਰੁਜ਼ਗਾਰ ਦੇਵੇ, ਲੋਕ ਰੋ- ਆਪੇ ਪੇ ਮਕਾਨ ਬਣਾ ਲੈਣਗੇ।
तो बिजली मुफ्त देगा तो फिर तो इसका लोड तो गवर्नमेंट के ऊपर ही पड़ेगा और गवर्नमेंट पैसा किससे से लाएगी? फिर तो टैक्स ला देगी सरकार के ऊपर, सामानों के ऊपर, तो सामान तो महंगा होगा ही। एक तरफ आप सस्ता दे रहे हो, एक तरफ टैक्स लाद के महंगा कर रहे हो, दिखा रहे हो अपनी राजनीतिक रोटी सेकने के लिए ये सब दिखा रहे हो। बिजली का पैसा लो,
पर नुकसान स्टेट का नुकसान स्टेट का हो रहा है।
नुकसान स्टेट का हो रहा है, नुकसान तो आम पब्लिक का ही हो रहा है ना। आम पब्लिक को टैक्स ला दोगे तो सामान महंगा होगा, तो पब्लिक तो परेशान होगी ना। आप बिजली भी मुफ्त दे रहे हो, बिजली बिल नहीं लग रहा है, तो मुफ्त देने की जरूरत नहीं है। पहले तो बिजली मुफ्त नहीं थी, फिर भी लोग सामान सस्ता था, लोग खुशी थे खुशी थे।
बिजली मुफ्त दे दी, सामान महंगा हो गया, महंगाई होगी।
महंगाई हो ही रही है। जब बिजली मुफ्त दोगे तो कहाँ कितने से पैसे लाओगे? लोगों के ऊपर टैक्स लगा कर लाओगे ना। और जब आप विदेशी बैंकों से चाहे बाहर बाहर से आप कर्ज लोगे, उसका पैसा कहाँ से चुकाओगे? और ये अपनी रोटी सेकने के लिए जनता को घोषणा पत्र दिखाते हैं, ये वादे पूरे करेंगे, वो वादे पूरे करेंगे, और जब चुनाव जीत जाते हैं जनता फंस जाती है, फिर भूल जाते हैं अपने वादे।
ਸਭੀ ਵਾਦੇ ਭੁੱਲ ਜਾਂਦੇ। ਇਹ ਇਹ ਦੱਸੋ ਵੀ ਤੁਸੀਂ ਅ, ਕਿਸਾਨੀ ਨਾਲ ਸੰਬੰਧਿਤ ਜਿਹੜਾ ਤੁਹਾਡਾ ਕਾਰੋਬਾਰ ਹੈਗਾ, ਕੀ ਲੱਗਦਾ ਵੀ ਜਿਹੜੀ ਸਰਕਾਰ ਹੈ ਜਾਂ ਤੁਹਾਡਾ ਜਿਹੜਾ ਐਮਪੀ ਇੱਥੋਂ ਚੁਣ ਕੇ ਜਾਵੇ, ਉਹ ਤੁਹਾਡੇ ਲਈ ਕੀ ਕਰੇ ਅਜਿਹਾ ਵੀ ਤੁਹਾਨੂੰ ਉਹਦਾ ਲਾਭ ਮਿਲੇ, ਜਾਂ ਤੁਹਾਡੀ ਜਿਹੜੀਆਂ ਸਮੱਸਿਆਵਾਂ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਨ੍ਹਾਂ ਦਾ ਤੁਸੀਂ ਹੱਲ ਆਪਣੇ ਐਮਪੀ ਦੇ ਜ਼ਰੀਏ ਕੇਂਦਰ ਸਰਕਾਰ ਤੋਂ ਭਾਲਦੇ ਹੋ?
ਦੇਖੋ, ਪਹਿਲਾਂ ਤਾਂ ਅਹ, ਕਿਸਾਨ ਬਚੂਗਾ ਤਾਂ ਦੇਸ਼ ਬਚੂਗਾ। ਕਿਸਾਨਾਂ ਲਈ ਇਹਨਾਂ ਨੂੰ ਕਰਨਾ ਚਾਹੀਦਾ, ਖਾਦ ਦੀ ਸਬਸਿਡੀਆਂ ਬਾਰੇ ਕੰਟਰੋਲ ਕਰਨਾ ਚਾਹੀਦਾ ਹੈ, ਤਾਂ ਕਿ ਜਿ- ਜਿਵੇਂ ਤੋਂ ਸਿੱਧੀਆਂ ਖਾਦਾਂ ਮਿਲ ਸਕਣ। ਕਿ ਹੁੰਦਾ ਕੀ, ਪ੍ਰੋਬਲਮ ਕੀ ਆਉਂਦੀ ਹੈ, ਜਦੋਂ ਬਿਜਾਈ ਕਰਨੀ ਹੁੰਦੀ ਹੈ ਉਦੋਂ ਡਾਇਆ ਨਹੀਂ ਮਿਲਦਾ, ਜਦੋਂ ਡਾਏ ਦੀ ਲੋੜ ਪੈਂਦੀ ਹੈ ਤਾਂ ਜੋ ਯੂਰੀਆ ਲੋੜ ਪੈਂਦੀ ਉਸ ਟਾਈਮ ਯੂਰੀਆ ਨਹੀਂ ਮਿਲਦਾ, ਜਦੋਂ ਡਾਏ ਦੀ ਲੋੜ ਪੈਂਦੀ ਡਾਇਆ ਨਹੀਂ ਮਿਲਦਾ। ਸੋ ਜ਼ਿਮੀਂਦਾਰਾਂ ਵਾਸਤੇ ਪਹਿਲ ਕਰਨ ਵੀ ਉਹਨੂੰ ਹਰ ਚੀਜ਼ ਅਵੇਲੇਬਲ ਹੋਣੀ ਚਾਹੀਦੀ ਹੈ। ਨੰਬਰ ਦੋ, ਜੋ ਇਲਾਕੇ ਦੇ ਮੁੱਦੇ ਹੈ, ਇਹ ਤੇ ਵੀ ਐਮਪੀ ਨੂੰ ਕਰਨਾ ਚਾਹੀਦਾ ਹੈ ਕਿ ਜਿੰਨੇ ਪਹਿਲਾਂ ਐਮਪੀ ਆਏ, ਕਿਸੇ ਨੇ ਕੋਈ ਸ਼ਹਿਰ ਵੱਲ ਧਿਆਨ ਦਿੱਤਾ?
ਉਹ ਜਿਹੜਾ ਜਿੱਤ ਕੇ ਜਾਊਗਾ ਮੈਂਬਰ ਪਾਰਲੀਮੈਂਟ, ਉਹਦੇ ਤੋਂ ਕੀ ਉਮੀਦਾਂ ਨੇ ਤੁਹਾਨੂੰ ਵੀ ਕੀ ਤੁਹਾਡੇ ਲਈ ਉਹ ਕਰੇ?
ਉਮੀਦ ਤੇ ਕਿਸੇ ਦੇ ਵੀ ਹੈ ਨਹੀਂ ਗੀ।
ਅੱਛਾ,
ਉਮੀਦ ਤੇ ਕਿਸੇ ਦੇ ਨਾਲ ਰੱਖੀ ਨਾ ਗਈ ਹੈ।
ਤੇ ਕਿਸੇ ਪਾਰਟੀ ਦੇ ਕਿਸੇ ਲੀਡਰ ਤੋਂ ਕੋਈ ਉਮੀਦ ਨਹੀਂ?
ਨਾ, ਕੋਈ ਉਮੀਦ ਨਹੀਂ ਹੈਗੀ, ਕੋਈ ਵੀ ਨਹੀਂ ਹੁੰਦਾ ਕੋਈ ਕੰਮ ਕਰਨ ਤਾਂ ਧੱਕੇ ਖਾ ਕੇ ਵਾ- ਵਾਪਸ ਆ ਜਾਓ, ਆਹ ਕੰਮ ਹੋ ਰਿਹਾ ਬਸ।
ਹੂੰ ਵੀ ਜਿਹੜਾ ਐਮਪੀ ਜਿਤਾ ਕੇ ਤੁਸੀਂ ਭੇਜਦੇ ਹੋ, ਉਹ ਕਦੇ ਵਾਪਸ ਦੇਖਿਆ?
ਮੁੜ ਸ਼ਕਲ ਹੀ ਨਹੀਂ ਵੇਖੀ, ਸ਼ਕਲ ਹੀ ਨਹੀਂ ਵੇਖੀ ਕਦੀ।
ਹਾਂ,
ਹਾਂ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਕਦੀ ਵੇਖਿਆ ਨਹੀਂ ਕਿਹੜਾ ਐਮਪੀ ਕਿਹੜਾ ਨਹੀਂ ਹੈ।
ਹੂੰ ਇਹ ਦਿੱ- ਦਿੱਲੀੋਂ ਰਹਿ ਜਾਂਦੇ ਆ।
ਹਾਂ, ਦਿੱਲੀ ਉੱਥੇ ਰਹਿ ਜਾਂਦੇ ਸੀ, ਉੱਥੇ ਬੈਠੇ ਮੌਜਾਂ ਮਾਰਦੇ ਆ।
ਅਸੀਂ ਖੜੇ ਹਾਂ ਰੋਪੜ ਦੀ ਅਨਾਜ ਮੰਡੀ ਦੇ ਵਿੱਚ ਤੇ ਇੱਥੇ ਗੱਲ ਕਰਾਂਗੇ ਆੜ੍ਹਤੀਆਂ ਦੇ ਨਾਲ ਵੀ ਉਹ ਕੀ ਚਾਹੁੰਦੇ ਨੇ ਸਰਕਾਰ ਤੋਂ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ ਆ। ਕੀ ਲੱਗਦਾ ਕਿੱਦਾਂ ਦਾ ਮੈਂਬਰ ਪਾਰਲੀਮੈਂਟ ਤੁਹਾਨੂੰ ਚਾਹੀਦਾ ਹੈ ਔਰ ਕਿਹੜੀਆਂ ਤੁਹਾਡੀਆਂ ਸਮੱਸਿਆਵਾਂ ਹੈ ਵੀ ਜਿਹੜਾ ਤੁਹਾਡਾ ਮੈਂਬਰ ਪਾਰਲੀਮੈਂਟ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਜਿਹੜੀ ਆ ਉਹ ਰੱਖ ਸਕੇ, ਤੁਹਾਡੀ ਸਮੱਸਿਆ ਜਿਹੜੀ ਉੱਥੇ ਰੱਖ ਸਕੇ?
ਸਭ ਤੋਂ ਪਹਿਲਾਂ ਜੀ ਸਾਡੀ ਆੜ੍ਹਤ ਹੈ ਜਿਹੜੀ, ਪੋਰਟਲ ਤੇ ਢਾਈ ਪਰਸੈਂਟ ਸਾਨੂੰ ਮਿਲਦੀ ਫਿਕਸ। ਹਰ ਵਪਾਰ ਦਾ, ਹਰ ਬੰਦੇ ਦਾ ਰੇਟ ਵੱਧ ਰਿਹਾ, ਸਾਡਾ ਘਟ ਰਿਹਾ। ਇਸ ਕਰਕੇ ਸਾਡੀ ਜਿਹੜੀ ਆੜ੍ਹਤ ਪੂਰੀ ਦਵਾਊਗਾ, ਅਸੀਂ ਐਜ ਆ ਉਹ ਚਾਹੁੰਦੇ ਹਾਂ ਐਮਪੀ।
ਲੋਕਾਂ ਨੇ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਤੇ ਲੋਕਾਂ ਨੇ ਸਰਕਾਰਾਂ ਤੋਂ ਉਮੀਦਾਂ ਵੀ ਦੱਸੀਆਂ, ਪਰ ਇਹ ਦੇਖਣਾ ਬੜਾ ਅਹਿਮ ਰਹੇਗਾ ਵੀ ਇਹ ਉਮੀਦਵਾਰ ਕਿੰਨੇ ਕੁ ਲੋਕਾਂ ਦੀਆਂ ਗੱਲਾਂ ਦੇ ਉੱਤੇ ਖਰਾ ਉਤਰਦੇ ਨੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਸ੍ਰੀ ਅਨੰਦਪੁਰ ਸਾਹਿਬ।